ਕੀ ਸੁਖਬੀਰ ਸਿੰਘ ਬਾਦਲ ਹੀ ਅਕਾਲੀ ਦਲ ਦੇ ਦੁਬਾਰਾ ਪ੍ਰਧਾਨ ਬਣਨਗੇ? ਕੀ ਅਕਾਲੀ ਦਲ ਦੇ ਬਾਕੀ ਲੀਡਰ, ਖਾਸ ਕਰਕੇ ਢੀਂਡਸਾ ਪਰਿਵਾਰ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਸੁਖਬੀਰ ਬਾਦਲ ਦਾ ਦੁਬਾਰਾ ਪ੍ਰਧਾਨ ਬਣਨਾ ਮਨਜ਼ੂਰ ਹੈ? ਅਕਾਲੀ ਦਲ ਦੇ ਅੰਦਰ ਕੀ ਚੱਲ ਰਿਹਾ? ਕਦੋਂ ਅਕਾਲੀ ਦਲ ਸੁਧਾਰ ਲਹਿਰ ਭੰਗ ਹੋਣ ਜਾ ਰਹੀ ਹੈ? ਅਕਾਲੀ ਆਗੂਆਂ ਨੇ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਦੇ ਖਿਲਾਫ ਅੱਜ ਗੱਲਾਂ ਕੀਤੀਆਂ, ਉਸ ਸਭ ਕਾਸੇ ਨੂੰ ਲੈ ਕੇ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ। ਢੀਂਡਸਾ ਹੋਰਾਂ ਨੇ ਸਵਾਲਾਂ ਦੇ ਜਵਾਬ ਦਿੱਤੇ ਆ ਤੇ ਬੜੇ ਕਲੀਅਰ ਕੱਟ ਜਵਾਬ ਦਿੱਤੇ ਆ। ਕੀ ਕੀ ਜਵਾਬ ਦਿੱਤੇ ਆਪਾਂ ਸੁਣਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਤੇ ਖਾਸ ਕਰਕੇ ਮਾਲਵੇ ਦੀ ਸਿਆਸਤ ਦੇ ਅੰਦਰ ਸੁਖਦੇਵ ਸਿੰਘ ਢੀਂਡਸਾ ਨੂੰ ਚਾਣਕਿਆ ਕਹਿ ਲਈਏ ਇਸ ਇਲਾਕੇ ਦੀ ਅਕਾਲੀ ਸਿਆਸਤ ਦਾ, ਇਹ ਕਿਸੇ ਅਣਕਥਨੀ ਤੋਂ ਘੱਟ ਨਹੀਂ ਹੋਵੇਗਾ। ਲੰਬਾ ਤਜਰਬਾ, ਵਿਦਿਆਰਥੀ ਯੂਨੀਅਨ ਦੇ ਪ੍ਰਧਾਨ ਤੋਂ ਲੈ ਕੇ ਮੰਤਰੀ ਬਣਨ ਤੱਕ ਦਾ ਤਜਰਬਾ ਤੇ ਕਈ ਸਿਆਸੀ ਮੋੜ ਘੋੜ ਦੇਖਣ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਅੱਜ ਕੱਲ੍ਹ ਬੜੇ ਸਰਗਰਮ ਨੇ ਸਿਆਸਤ ਦੇ ਅੰਦਰ, ਚੀਜ਼ਾਂ ਨੂੰ ਇੱਧਰ ਉੱਧਰ ਕਰ ਰਹੇ ਨੇ। ਅਕਾਲੀ ਦਲ ਸੁਧਾਰ ਲਹਿਰ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਮੈਂ ਅੱਜ ਚਰਚਾ ਚੱਲੀ ਹੈ ਕਿ ਕੀ ਸੁਖਦੇਵ ਸਿੰਘ ਢੀਂਡਸਾ ਨੂੰ ਸੁਖਬੀਰ ਸਿੰਘ ਬਾਦਲ ਦਾ ਮੁੜ ਪ੍ਰਧਾਨ ਬਣਨਾ ਮਨਜ਼ੂਰ ਹੈ? ਕੀ ਸੁਖਬੀਰ ਬਾਦਲ ਹੀ ਪ੍ਰਧਾਨ ਹੋਣਗੇ? ਇਸ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕੀਤੀ ਗਈ, ਆਪਾਂ ਗੱਲਬਾਤ ਸੁਣਦੇ ਹਾਂ।
ਸਰ, ਮੈਂ ਪੁੱਛਣਾ ਚਾਹੁੰਦਾ ਸੀ, ਇੱਕ ਤੁਹਾਡੀ ਸਟੇਟਮੈਂਟ ਆਈ ਸੀਗੀ ਅੱਜ ਕਿ ਵੀ ਜੇ ਸੁਖਬੀਰ ਸਿੰਘ ਬਾਦਲ ਨੂੰ ਨਵੇਂ ਡੈਲੀਗੇਟ ਪ੍ਰਧਾਨ ਚੁਣਦੇ ਆ ਤਾਂ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੋਊਗਾ ਜੀ।
ਉਹ ਤਾਂ ਨਵੇਂ ਕੋਈ ਕਿਸੇ ਨੂੰ ਵੀ ਚੁਣ ਲੈਣਾ, ਸਾਨੂੰ ਮਨਜ਼ੂਰ ਹੋਏਗਾ ਜੀ।
ਜੀ, ਇੱਕ ਸਰ ਢੀਂਡਸਾ ਸਾਹਿਬ, ਦੂਜੀ ਗੱਲ ਇਹ ਸੀਗੀ ਕਿ ਜਿਹੜਾ ਅੱਜ ਅਰਸ਼ਦੀਪ ਕਲੇਰ ਹੋਰਾਂ ਦਾ ਬਿਆਨ ਆਇਆ ਕਿ ਅਸੀਂ ਅਕਾਲੀ ਦਲ ਸੁਧਾਰ ਲਹਿਰ ਨੂੰ ਜਵਾਬਦੇਹ ਨਹੀਂ ਹੈ ਕਿ ਜਿਹੜੀ ਵਰਕਿੰਗ ਕਮੇਟੀ ਨੇ ਅਸਤੀਫਾ ਪ੍ਰਵਾਨ ਨਹੀਂ ਕੀਤਾ, ਉਸ ਨੂੰ ਲੈ ਕੇ ਸਰ।
ਚਲੋ ਉਹਦੇ ਬਾਰੇ ਤਾਂ ਹੁਣ ਮੈਂ ਉਹ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਤਾਂ ਉਹ ਹੈਗੇ ਜਵਾਬਦੇਹ, ਸਾਨੂੰ ਤਾਂ ਨਹੀਂ।
ਜੀ ਜੀ ਢੀਂਡਸਾ ਸਾਹਿਬ, ਆਖਰੀ ਸਵਾਲ ਹੈ ਕਿ ਇੱਕ ਅੱਠ ਤਰੀਕ ਦੀ ਮੀਟਿੰਗ ਸੀਗੀ ਅਕਾਲੀ ਦਲ ਸੁਧਾਰ ਲਹਿਰ ਦੀ, ਉਹ ਪੋਸਟਪੋਨ ਕਿਉਂ ਹੋਈ ਹੈ? ਕਿ ਚਰਚਾ ਇਹ ਸੀ ਕਿ ਉਹ 'ਚ ਅਕਾਲੀ ਦਲ ਸੁਧਾਰ ਲਹਿਰ ਨੂੰ ਭੰਗ ਕਰਕੇ ਅੱਗੇ ਵਧਣ ਦੀ ਗੱਲ ਕੀਤੀ ਜਾਊਗੀ।
ਮੇਰਾ ਖਿਆਲ ਹੈ ਨੌ ਨੂੰ ਰੱਖ ਲਈ ਜੀ ਦੁਬਾਰੇ।
ਜੀ ਜੀ, ਤਾਂ ਫਿਰ ਨੌ ਨੂੰ ਅਕਾਲੀ ਦਲ ਸੁਧਾਰ ਲਹਿਰ ਭੰਗ ਕਰ ਦਿੱਤੀ ਜਾਊਗੀ?
ਹਾਂਜੀ ਹਾਂਜੀ।
ਜੀ ਜੀ, ਸ਼ੁਕਰੀਆ ਢੀਂਡਸਾ ਸਾਹਿਬ ਸਾਨੂੰ ਸਮਾਂ ਦੇਣ ਲਈ।
ਤਾਂ ਤੁਸੀਂ ਸੁਣ ਹੀ ਲਿਆ ਕਿ ਸੁਖਦੇਵ ਸਿੰਘ ਢੀਂਡਸਾ ਨੇ ਬੜੇ ਕਲੀਅਰ ਕੱਟ ਸ਼ਬਦਾਂ 'ਚ ਕਿਹਾ ਕਿ ਭਾਈ ਜਿਹਨੂੰ ਨਵੇਂ ਡੈਲੀਗੇਟ ਬਣਾ ਲੈਣਗੇ ਸਾਨੂੰ ਮਨਜ਼ੂਰ ਹੈ, ਅਸੀਂ ਕੌਣ ਹੁੰਨੇ ਆ ਉਹਨੂੰ ਨਾ ਮੰਨਣ ਵਾਲੇ। ਦੂਜੀ ਗੱਲ ਉਹਨਾਂ ਨੇ ਇਹ ਵੀ ਸਪਸ਼ਟ ਕਰਤੀ ਹੈ ਕਿ ਅਕਾਲੀ ਦਲ ਸੁਧਾਰ ਲਹਿਰ ਦੀ ਮੀਟਿੰਗ ਜਿਹੜੀ ਅੱਠ ਨੂੰ, ਮੈਂ ਤੁਹਾਨੂੰ ਪਹਿਲਾਂ ਖਬਰ ਦਿੱਤੀ ਸੀ ਇੱਕ ਕਿ ਅੱਠ ਨੂੰ ਮੀਟਿੰਗ ਸੀ, ਉਹ ਪੋਸਟਪੋਨ ਹੋ ਗਈ ਜਾਂ ਮੁਲਤਵੀ ਕਰ ਦਿੱਤੀ ਗਈ, ਉਹ ਹੁਣ ਨੌ ਨੂੰ ਹੋ ਰਹੀ ਹੈ। ਇੱਕ ਦਿਨ ਦਾ ਫਰਕ ਹੈ ਕਿਉਂਕਿ ਸਥਿਤੀਆਂ ਬਦਲੀਆਂ ਨੇ। ਹਲਕੀ ਜਿਹੀ ਚਲਾਕੀ ਨਜ਼ਰ ਆਉਂਦੀ ਹੈ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਅੰਦਰ। ਜਿਸ ਪ੍ਰਕਾਰ ਉਹਨਾਂ ਨੇ ਅਸਤੀਫੇ ਲੈਣ ਵਾਲਾ ਜਿਹੜਾ ਹੁਕਮ ਸੀ ਉਹਨੂੰ ਜਿਹੜਾ ਗੇੜਾ ਦਿੱਤਾ ਨਾ, ਉਸ ਤੋਂ ਬਾਅਦ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਵੀ ਕੰਨ ਖੜੇ ਹੋਏ। ਮੈਨੂੰ ਲੱਗਦਾ ਕਿ ਹੁਣ ਕੋਈ ਵਿੱਚ ਵਿਚਾਲੇ ਕੋਈ ਵਿਚੋਲਗੀ ਰਾਹੀਂ ਮੀਟਿੰਗ ਹੋਈ ਹੈ ਕਿ ਭਾਈ ਇਦਾਂ ਦਾ ਕੁਛ ਨਹੀਂ, ਐਸੀ ਕੋਈ ਗੜਬੜੀ ਨਹੀਂ ਕਰਨ ਜਾ ਰਹੇ, ਜੋ ਹੋਊਗਾ ਅਕਾਲ ਤਖਤ ਦੇ ਹੁਕਮਾਂ ਤੇ ਹੋਊਗਾ। ਉਸ ਤੋਂ ਬਾਅਦ ਹੀ ਇਹ ਮੀਟਿੰਗ ਪਲਾਨ ਕੀਤੀ ਗਈ ਹੋ ਸਕਦੀ ਹੈ। ਕੁੱਲ ਮਿਲਾ ਕੇ ਸੁਖਦੇਵ ਸਿੰਘ ਢੀਂਡਸਾ ਨੇ ਕਲੀਅਰ ਕੀਤਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਕੋਲ ਇੱਕ ਵਾਰ ਫਿਰ ਪ੍ਰਧਾਨ ਬਣਨ ਦਾ ਰਾਹ ਖੁੱਲ੍ਹਾ ਤਾਂ ਹੈ।